ਬਹੁਤ ਹੀ ਇਕਾਂਤ ਦੇ ਵਿੱਚ ਕਲ ਕਲ ਕਰਦਾ ਪਾਣੀ ਜਿਹੜਾ ਆ, ਉਹ ਚੱਲ ਰਿਹਾ। ਬਹੁਤ ਹੀ ਠੰਡੀ ਠੰਡੀ ਹਵਾ ਦੇ ਨਾਲ ਵਹਿੰਦਾ ਹੋਇਆ ਨਹਿਰੀ ਪਾਣੀ ਜਿਹੜਾ ਆ, ਉਹ ਆਪਣੇ ਆਪ ਦੇ ਵਿੱਚ ਕੁਛ ਗੁਣਗੁਣਾਉਂਦਾ ਤੇ ਉਸ ਦੇ ਕੰਢੇ ਦੇ ਉੱਤੇ ਇਹ ਸਤਾਲਾ। ਇਸ ਸਤਾਲੇ ਦੀ ਜਿਹੜੀ ਗੱਲ ਆ, ਉਹ ਮੈਂ ਖਾਸ ਇਸ ਲਈ ਕਰ ਰਿਹਾ ਕਿਉਂਕਿ ਚੱਲਦੇ ਸਤਾਲੇ ਤਾਂ ਤੁਸੀਂ ਬਹੁਤ ਵੇਖੇ ਹੋਣਗੇ, ਪਰ ਇੱਕ ਬੰਦ ਪਿਆ, ਲਗਭਗ ਢਹਿ ਚੁੱਕਾ ਜਿਹੜਾ ਸਤਾਲਾ ਆ, ਉਹ ਅੱਜ ਤੁਹਾਨੂੰ ਵਿਖਾਉਣ ਜਾ ਰਿਹਾ। ਆਹ ਦੇਖੋ ਕੁਦਰਤ ਦਾ ਕਰਿਸ਼ਮਾ, ਵਿੱਚ ਹੀ ਮੁਰਗੀਆਂ ਤੇ ਵਿੱਚ ਹੀ ਬਿੱਲੀਆਂ ਇਕੱਠੀਆਂ ਹੋ ਕੇ ਇਹ ਇੱਥੇ ਖਾ ਰਹੀਆਂ, ਕਿਉਂਕਿ ਵੰਡੀਆਂ ਜਿਹੜੀਆਂ ਨੇ ਉਹ ਇਨਸਾਨ ਨੇ ਪਾਈਆਂ। ਕੁਦਰਤ ਹਮੇਸ਼ਾ, ਅਸੀਂ ਇਹਨਾਂ ਜੀਵਾਂ ਤੋਂ ਬਹੁਤ ਕੁਝ ਸਿੱਖ ਸਕਦੇ ਹਾਂ ਜੇ ਸਿੱਖਣਾ ਚਾਹੀਏ। ਤੇ ਅੱਜ ਆਪਾਂ ਦੇਖਦੇ ਹਾਂ ਇੱਕ ਬਹੁਤ ਪੁਰਾਣਾ ਸਤਾਲਾ ਜੋ ਲਗਭਗ ਢਹਿ ਚੁੱਕਾ ਹੈ, ਬੰਦ ਪਿਆ ਹੈ। ਚੜ੍ਹਦੇ ਸੂਰਜ ਨੂੰ ਹਰ ਕੋਈ ਸਲਾਮ ਕਰਦਾ ਤੇ ਢਲਦੇ ਨੂੰ ਕੋਈ ਕੋਈ। ਸੋ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਬਹੁਤ ਖੂਬਸੂਰਤ ਜਗ੍ਹਾ ਦੇ ਉੱਤੇ ਜਿਹੜਾ ਇਹ ਸਤਾਲਾ ਹੈ। ਅੱਜ ਵੀ ਇਹਦੇ ਵਿੱਚ ਭਾਵੇਂ ਕੁਝ ਗਾਵਾਂ ਪਰ ਮੌਜੂਦ ਆ, ਉਹ ਗੱਲ ਨਹੀਂ ਜਦੋਂ ਇਹ ਸਤਾਲਾ ਕਿਸੇ ਸਮੇਂ ਆਪਣੇ ਪੂਰੇ ਜੌਬਨ ਤੇ ਹੋਵੇਗਾ। ਤੇ ਅੱਜ ਉਦਾਸ ਖੜ੍ਹੀਆਂ ਵਸਤੂਆਂ, ਟਰੈਕਟਰ, ਉਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਜਦੋਂ ਸਾਂਭ ਸੰਭਾਲ ਮੁੱਕ ਜਾਂਦੀ ਆ ਤਾਂ ਸਾਰਾ ਕੁਛ ਉੱਥੇ ਖੜ੍ਹ ਜਾਂਦਾ, ਜਿਵੇਂ ਸਮਾਂ ਰੁਕ ਜਾਂਦਾ ਹੋਵੇ। ਆਹ ਟਰੈਕਟਰ ਦੇਖੋ, ਕਿਸੇ ਸਮੇਂ ਚੱਲਦਾ ਹੋਵੇਗਾ, ਪਿੱਛੇ ਇਹਦੇ ਪੱਠੇ ਵੱਢਣ ਵਾਲਾ ਆਹ ਕਟਰ ਇਹ ਲੱਗਿਆ ਹੋਇਆ। ਜਦੋਂ ਦਾ ਇਹ ਕਿਤੇ ਖੜ੍ਹਾ ਤਾ, ਉਦੋਂ ਦਾ ਹੀ ਇਹ ਉਵੇਂ ਹੀ ਇੱਥੇ ਖੜ੍ਹਾ। ਇਹ ਹੁਣ ਉਡੀਕ ਕਰ ਰਿਹਾ ਕਿ ਕਦੋਂ ਮੇਰੀ ਗਤੀ ਜਿਹੜੀ ਆ ਅੱਗੇ ਹੋਵੇਗੀ। ਸੋ ਆਹ ਬਹੁਤ ਵੱਡੀ ਇੱਕ ਮਸ਼ੀਨ ਤੇ ਜਿਹੜੀ ਕਿ ਰੈਕ ਦਾ ਉਸ ਸਮੇਂ ਕੰਮ ਕਰਦੀ ਇਹ ਹੋਵੇਗੀ। ਸੋ ਆਹ ਲਾਗੇ ਇੱਕ ਹੋਰ ਟਰੈਕਟਰ ਬਹੁਤ ਉਹ ਵੱਡਾ ਖੜ੍ਹਾ ਆ। ਸੋ ਇੰਨੇ ਕੁ ਟਰੈਕਟਰ ਖੜ੍ਹੇ ਆ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਤਾਲੇ ਦੇ ਵਿੱਚ ਕਿੱਦਾਂ ਦੀਆਂ ਲਹਿਰਾਂ ਬਹਿਰਾਂ ਕਿਸੇ ਸਮੇਂ ਉਹ ਹੁੰਦੀਆਂ ਹੋਣਗੀਆਂ। ਟਰੈਕਟਰ ਘੱਟੋ ਘੱਟ ਇਹ 70 ਹਾਰਸ ਪਾਵਰ ਦੇ ਲਾਗੇ ਛਾਗੇ ਜਾਪਦਾ ਹੈ। ਸੋ ਢਹਿ ਢੇਰੀ ਹੋਇਆ ਇਹ ਸਤਾਲਾ। ਸੋ ਅੰਦਰਲੇ ਪਾਸੇ ਜੇ ਆਪਾਂ ਝਾਤੀ ਮਾਰਦੇ ਹਾਂ ਤਾਂ ਇੱਕ ਹੋਰ ਟਰੈਕਟਰ ਇੱਥੇ ਸਾਨੂੰ ਨਜ਼ਰ ਆਉਂਦਾ, ਫੀਅਟ ਕੰਪਨੀ ਦਾ ਇਹ ਟਰੈਕਟਰ। ਭਾਵੇਂ ਇਹ ਟਰੈਕਟਰ ਛੋਟਾ, 25 ਹਾਰਸ ਪਾਵਰ ਦੇ ਲਾਗੇ ਛਾਗੇ ਇਹ ਮੈਨੂੰ ਲੱਗਦਾ ਤੇ, ਪਰ ਜਿੱਦਾਂ ਦਾ ਕੰਮ, ਉੱਦਾਂ ਦੀ ਮਸ਼ੀਨਰੀ ਜਿਹੜੀ ਆ ਉਹ ਵਰਤੋਂ ਵਿੱਚ ਲਿਆਂਦੀ ਜਾਂਦੀ ਆ। ਤੇ ਇੱਟਾਂ ਜਿਉਂ ਦੀਆਂ ਤਿਉਂ ਮੌਜੂਦ ਹਜੇ ਵੀ ਹੈਗੀਆਂ। ਮਸ਼ੀਨਰੀ ਦਾ ਕੋਈ ਵੀ ਅੰਤ ਨਹੀਂ। ਇੱਕ ਹੋਰ ਟਰੈਕਟਰ ਅੱਗੇ ਨਜ਼ਰ ਆਉਂਦਾ, ਵਾਹ ਜੀ ਵਾਹ। ਤੇ ਲੱਕੜ ਦਾ ਵੀ ਕਾਫੀ ਸਮਾਨ ਜਿਹੜਾ ਆ ਉਹ, ਜਿਵੇਂ ਲਵਾਰੀਆਂ ਵਗੈਰਾ ਇੱਥੇ ਇਹ ਨਜ਼ਰ ਆਉਂਦੀਆਂ। ਤੇ ਮੇਰਾ ਕੁਝ ਗਲ ਵੀ ਬੈਠਿਆ ਬੈਠਿਆ ਮੈਨੂੰ ਲੱਗ ਰਿਹਾ। ਤੇ ਆਹ ਦੇਖੋ, ਦੁੱਧ ਦੇ ਡਰਮ ਇੱਥੇ ਪਏ ਆ। ਆਹ ਦੂਰ ਤੋਂ ਜਦੋਂ ਸਤਾਲੇ ਤੇ ਅਸੀਂ ਨਜ਼ਰ ਮਾਰਦੇ ਹਾਂ ਤਾਂ ਕਾਫੀ ਇਹ ਸਤਾਲਾ ਢਹਿ ਚੁੱਕਾ। ਵਾਹ ਜੀ ਵਾਹ, ਬਹੁਤ ਖੂਬਸੂਰਤ ਪੁਰਾਣਾ ਮਾਡਲ ਦਾ ਟਰੈਕਟਰ। ਕੁਛ ਸਮਾਨ ਪਾਰਟ ਇਹਦੇ ਵਿੱਚੋਂ ਜਿਵੇਂ ਕੱਢ ਲਿਆ ਆ, ਤੁਹਾਨੂੰ ਨਜ਼ਰ ਆਉਂਦਾ, ਪਰ ਕੀ ਕਹਿਣੇ ਮਸ਼ੀਨਰੀ ਦੇ। ਹੋਰ ਵੀ ਬਹੁਤ ਸਾਰੇ ਟਰੈਕਟਰ ਇੱਥੇ ਖੜ੍ਹੇ ਆ। ਤੇ ਇਸ ਸਤਾਲੇ ਦਾ ਜਿਹੜਾ ਮਾਲਕ ਆ, ਬੁੱਢਾ ਸੀ, ਉਹ ਗੁਜ਼ਰ ਗਿਆ। ਉਸ ਤੋਂ ਬਾਅਦ ਜਿਹੜੇ ਉਹਦੇ ਬੱਚੇ ਆ, ਇੱਥੋਂ ਪਲਾਇਨ ਕਰਕੇ ਸ਼ਹਿਰ ਦੇ ਵਿੱਚ ਚਲੇ ਗਏ ਤੇ ਉਦੋਂ ਦਾ ਹੀ ਇਹ ਸਤਾਲਾ ਜਿਹੜਾ ਆ, ਉਹ ਹੌਲੀ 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 ਹੌਲੀ, ਕਹਿੰਦੇ ਹੁੰਦੇ ਆ ਜਿਹੜੇ ਵਸਦਿਆਂ ਦੇ ਘਰ ਹੁੰਦੇ ਆ, ਤੇ ਜਦੋਂ ਘਰ ਦੇ ਜਿਹੜੇ ਆ ਉਹ ਨਾ ਰਹਿਣ ਤਾਂ ਘਰ ਵੀ ਨਹੀਂ ਰਹਿੰਦੇ, ਹੌਲੀ ਹੌਲੀ ਢਹਿੰਦੇ ਢਹਿੰਦੇ ਜਿਹੜੇ ਆ ਉਹ ਢਹਿ ਜਾਂਦੇ ਆ। ਤੇ ਆਹ ਇੱਕ ਹੋਰ ਦੇਖੋ ਟਰੈਕਟਰ ਖੜ੍ਹਾ। ਟਰੈਕਟਰਾਂ ਦੀ ਤਾਂ ਜਿਵੇਂ ਇੱਥੇ ਬੌਛਾਰ ਲੱਗੀ ਹੋਈ ਆ, ਇਹ ਇੰਨੇ ਕੁ ਟਰੈਕਟਰ ਇੱਥੇ ਖੜ੍ਹੇ ਆ। ਬਹੁਤ ਵਧੀਆ ਕਿਉਂਕਿ ਪੁਰਾਣੀਆਂ ਐਂਟੀਕ ਚੀਜ਼ਾਂ ਜਿਹੜੀਆਂ ਆ, ਉਹ ਅੱਜ ਦੀ ਡੇਟ ਵਿੱਚ ਲੱਭਿਆਂ ਵੀ ਨਹੀਂ ਲੱਭਦੀ। ਆਹ ਸ਼ਾਵਲ ਵੀ ਇੱਥੇ ਖੜ੍ਹਾ ਹੈ, ਜਿਹਦੇ ਨਾਲ ਇਹ ਕਹਿੰਦੇ ਆ ਗੋਹਾ ਵਗੈਰਾ ਕੁਛ ਧੱਕ ਕੇ ਅੱਗੇ ਕਰਦੇ ਹੋਣਗੇ। ਆਹ ਗਾਵਾਂ ਕੁਝ ਇੱਥੇ ਇਹ ਖੜ੍ਹੀਆਂ ਆ। ਇਹ ਤਾਂ ਜਸਟ ਇੱਕ ਹੁਣ ਦੁੱਧ ਦਾ ਜਰੀਆ ਜਾਪਦਾ, ਜਿਹੜਾ ਘਰੋਂ ਘਰੇ ਵਰਤੋਂ ਵਿੱਚ ਆਉਂਦਾ ਹੋਵੇਗਾ। ਪੱਠੇ ਆਪਣੇ ਆਪ ਵੱਢਣ ਵਾਲੀ ਉਹ ਮਸ਼ੀਨ ਸੀ ਤੇ ਆਹ ਮਸ਼ੀਨ ਹੈ ਜਿਹੜੀ ਫੀਨੋ ਦੇ ਰੋਲ ਬਣਾ ਕੇ ਕਿਸੇ ਟਾਈਮ ਰੱਖਦੀ ਹੋਵੇਗੀ ਤੇ ਇਹਦੇ ਪਿੱਛੇ ਕੁਝ ਰੋਲ ਜਿਹੜੇ ਆ ਫੀਨੋ ਦੇ, ਉਹ ਵੀ ਪਏ ਨਜ਼ਰ ਆਉਂਦੇ ਆ। ਕਲਾਸ ਕੰਪਨੀ ਦੀ ਇਹ ਵੀ ਮਸ਼ੀਨ, ਜਰਮਨ ਦੀ ਇਹ ਕੰਪਨੀ, ਬਹੁਤ ਵੱਡੀ ਵੱਡੀ ਕੰਪਨੀ, ਕਾਫੀ ਵੱਡਾ ਨਾਂ ਇਹਦਾ ਹੈਗਾ। ਤੇ ਦੂਰ ਦੂਰ ਤੱਕ ਜਿੱਦਾਂ ਨਜ਼ਰ ਮਾਰੀਏ, ਬਹੁਤ ਵੱਡਾ ਇਹ ਸਤਾਲਾ। ਚੱਲਦਾ ਚੱਲਦਾ ਮੈਂ ਇਹ ਕਾਫੀ ਅੰਦਰ ਤੱਕ ਵੀ ਇਹ ਪੁੱਜ ਚੁੱਕਾ ਹਾਂ ਤੇ ਹੁਣ ਇੱਧਰਲੇ ਪਾਸੇ ਹੋਰ ਨਜ਼ਰ ਮਾਰਦੇ ਹਾਂ ਕਿ ਕੀ ਕੀ ਇੱਧਰ ਵੀ ਖੜ੍ਹਾ ਆ। ਵਾਹ ਜੀ ਵਾਹ, ਆਹ ਟਰੈਕਟਰ ਤਾਂ ਇੰਝ ਜਾਪਦਾ ਜਿਵੇਂ ਚੱਲਦੀ ਹਾਲਤ ਵਿੱਚ ਹੋਵੇ। ਹਰ ਕੋਈ ਚੀਜ਼ ਜਿਹੜੀ ਆ ਉਹ ਸਾਂਭ ਸੰਭਾਲ ਉੱਤੇ ਹੈਗੀ ਆ। ਜਦੋਂ ਕਿਸੇ ਚੀਜ਼ ਦੀ ਲੋੜ ਨਾ ਰਵੇ ਤਾਂ ਉਹਦੀ ਸੰਭਾਲ ਵੀ ਜਿਹੜੀ ਆ ਉਹ ਮੁੱਕ ਜਾਂਦੀ ਆ। ਸੋ ਧੰਨਵਾਦ।